ਹਾਂਜੀ, ਤਨ ਨਾਲੋਂ ਮਨ ਦੀ ਸਫਾਈ ਕਿਉਂ ਜ਼ਰੂਰੀ ਹੈ? ਕਿਉਂਕਿ ਤਨ ਸਿਰਫ ਬਾਹਰੋਂ ਸਾਫ਼ ਹੋ ਸਕਦਾ ਹੈ, ਪਰ ਜਿਹੜਾ ਮਨ ਹੈ, ਮਨ ਤਾਂ ਹੀ ਸਾਫ਼ ਹੋਊਗਾ ਜੇਕਰ ਮਨ ਪਰਮਾਤਮਾ ਨਾਲ ਜੁੜਿਆ ਹੋਊਗਾ। ਮਨ ਦੀ ਸਫਾਈ ਤਾਂ ਹੀ ਹੋ ਸਕਦੀ ਹੈ ਜੇਕਰ ਆਪਾਂ ਪਰਮਾਤਮਾ ਨਾਲ ਜੁੜੇ ਹਾਂ। ਤਨ ਦੀ ਸਫਾਈ ਤਾਂ ਸੋਹਣੇ ਕੱਪੜੇ ਪਾ ਕੇ, ਨਹਾ ਧੋ ਕੇ ਅਤੇ ਚੰਗੇ ਸੋਹਣੇ ਬੂਟ ਜੁੱਤੇ ਪਾ ਕੇ ਆਪਾਂ ਕਹਿੰਦੇ ਇਹ ਬੰਦਾ ਬਹੁਤ ਸੋਹਣਾ ਲੱਗਦਾ ਹੈ, ਪਰ ਇਹ ਸਫਾਈ ਹੈ ਜਿਹੜੀ ਇੱਕ ਲੋਕ ਦਿਖਾਵਾ ਹੁੰਦੀ ਹੈ। ਪਰ ਜੋ ਮਨ ਦੀ ਸਫਾਈ ਹੁੰਦੀ ਹੈ, ਮਨ ਦੀ ਸਫਾਈ ਹੋਣੀ ਜ਼ਰੂਰੀ ਹੈ, ਕਿਉਂਕਿ ਇਨਸਾਨ ਉਦੋਂ ਹੀ ਮਨ ਦਾ ਸਾਫ਼ ਹੁੰਦਾ ਹੈ ਜਦੋਂ ਉਹ ਇਨਸਾਨ ਅੰਦਰੋਂ ਪਰਮਾਤਮਾ ਨਾਲ ਜੁੜਿਆ ਹੁੰਦਾ ਹੈ। ਪਰਮਾਤਮਾ ਨਾਲ ਜੁੜ ਕੇ ਹੀ ਅੰਦਰ ਦੀ ਸਫਾਈ ਹੈ ਜਿਹੜੀ ਪ੍ਰਾਪਤ ਹੁੰਦੀ ਹੈ, ਮਨ ਦੀ ਸਫਾਈ ਪ੍ਰਾਪਤ ਹੁੰਦੀ ਹੈ, ਨਾ ਕਿ ਤਨ ਦੀ। ਇਸ ਲਈ ਜਿਹੜਾ ਮਨ ਦਾ ਸਾਫ਼ ਬੰਦਾ ਹੁੰਦਾ, ਉਹ ਹਮੇਸ਼ਾ ਦੂਜਿਆਂ ਦਾ ਚੰਗਾ ਭਲਾ ਸੋਚਦਾ ਹੈ, ਅਤੇ ਜਿਹੜਾ ਮਨ ਦਾ ਬੇਈਮਾਨ, ਮਨ ਦਾ ਮੈਲਾ ਬੰਦਾ ਹੋਊਗਾ, ਉਹ ਕਦੇ ਕਿਸੇ ਦਾ ਚੰਗਾ ਨਹੀਂ ਸੋਚਦਾ ਅਤੇ ਉਹ ਹਮੇਸ਼ਾ ਪੁੱਠੇ ਕੰਮਾਂ ਦੇ ਵਿੱਚ ਹੀ ਤੁਰਿਆ ਫਿਰਦਾ। ਇਸ ਲਈ ਆਪਾਂ ਕਈ ਵਾਰੀ ਕਹਿੰਦੇ ਹਾਂ ਕਿ ਬਾਹਰੋਂ ਬੰਦਾ ਬਹੁਤ ਸੋਹਣਾ ਲੱਗਦਾ ਹੁੰਦਾ, ਕਿਉਂ ਚੰਗਾ ਬੂਟ ਸ਼ੂਟ ਪਾਇਆ ਹੁੰਦਾ ਅਤੇ ਚੰਗੇ ਆਪਣੀਆਂ ਉੱਤੋਂ ਫਲੌਟੀਆਂ ਮਾਰ ਕੇ ਐਵੇਂ ਲੱਗਦਾ ਹੁੰਦਾ ਕਿ ਇਸ ਬੰਦੇ ਵਰਗਾ ਕੋਈ ਬੰਦਾ ਹੀ ਨਹੀਂ। ਪਰ ਜਦੋਂ ਉਹਦੇ ਨਾਲ ਆਪਾਂ ਵਰਤ ਕੇ ਦੇਖਦੇ ਹਾਂ ਤਾਂ ਉਹ ਅੰਦਰੋਂ ਬੇਈਮਾਨ ਅਤੇ ਉਹ ਪਰਮਾਤਮਾ ਨਾਲ ਨਹੀਂ ਜੁੜਿਆ ਹੁੰਦਾ ਅਤੇ ਉਸ ਨੂੰ ਕੁਛ ਵੀ ਇਸ ਬਾਰੇ ਪਤਾ ਨਹੀਂ ਹੁੰਦਾ ਕਿ ਇਹ ਨਾ ਪਰਮਾਤਮਾ ਵੀ ਸਾਨੂੰ ਦੇਖ ਰਿਹਾ। ਇਸ ਲਈ ਜਿਹੜਾ ਚੰਗਾ ਬੰਦਾ ਹੁੰਦਾ ਉਹ ਕਦੇ ਕਿਸੇ ਦਾ ਮਾੜਾ ਨਾ ਸੋਚਦਾ ਅਤੇ ਨਾ ਕਰਦਾ। ਜਿਹੜਾ ਮਾੜਾ ਬੰਦਾ ਹੁੰਦਾ, ਮਨ ਦਾ ਮਾੜਾ ਬੰਦਾ, ਅਤੇ ਉਹ ਹਮੇਸ਼ਾ ਆਪਣੀਆਂ ਬੁਰਾਈਆਂ ਦਿਖਾਉਣ ਤੋਂ ਨਹੀਂ ਰਹਿੰਦਾ ਅਤੇ ਉਹ ਹਮੇਸ਼ਾ ਹੀ ਉਸਦੇ ਮਨ ਵਿੱਚ ਚੋਰੀ, ਠੱਗੀ, ਬੇਈਮਾਨੀ, ਦੂਜਿਆਂ ਨੂੰ ਗੁੰਮਰਾਹ ਕਰਨਾ, ਇਹ ਆਮ ਜੈਸੀਆਂ ਬੁਰਾਈਆਂ ਭਰੀਆਂ ਹੁੰਦੀਆਂ ਨੇ। ਪਰ ਇਸ ਲਈ ਵੀ ਜਿਵੇਂ ਤਨ ਨਾਲੋਂ ਮਨ ਦੀ ਸਫਾਈ ਬਹੁਤ ਜ਼ਰੂਰੀ ਹੈ, ਕਿਉਂਕਿ ਜੇਕਰ ਆਪਣਾ ਮਨ ਸਾਫ਼ ਹੈ ਤਾਂ ਹੀ ਆਪਾਂ ਕਿਸੇ ਦਾ ਚੰਗਾ ਸੋਚਾਂਗੇ, ਕਿਸੇ ਦਾ ਚੰਗਾ ਕਰਾਂਗੇ।
ਤਨ ਤਾਂ ਆਪਣੀ ਸਫਾਈ ਠੀਕ ਹੈ, ਸਫਾਈ ਤਨ ਦੀ ਜ਼ਰੂਰੀ ਹੈ ਅਤੇ ਨਹਾ ਧੋ ਕੇ ਠੀਕ ਹੈ, ਸਿੰਪਲ ਕੱਪੜੇ ਪਾ ਕੇ ਵੀ ਬੰਦਾ ਬਹੁਤ ਸੋਹਣਾ ਲੱਗਦਾ ਜੇਕਰ ਉਹਦੇ ਵਿੱਚ ਕੋਈ ਗੁਣ ਹੈ। ਅਤੇ ਨਹਾਤਾ ਧੋਤਾ ਹੋਵੇ ਅਤੇ ਚੰਗੀ ਟੌਰ ਸ਼ੌਰ ਲਾਈ ਹੋਵੇ ਅਤੇ ਜੇ ਅੰਦਰੋਂ ਦਿਲ ਜਾਂ ਮਨ ਮਾੜੇ ਕੰਮਾਂ ਵੱਲ ਹੈ ਤਾਂ ਉਹ ਨੂੰ ਆਪਾਂ ਸੋਹਣਾ ਨਹੀਂ ਕਹਿ ਸਕਦੇ। ਸੋਹਣਾ ਉਹੀ ਹੈ ਜਿਸ ਦਾ ਮਨ ਸਾਫ਼ ਹੈ, ਮਨ ਪਰਮਾਤਮਾ ਨਾਲ ਜੁੜਿਆ ਹੋਇਆ। ਤਨ ਦੀ ਸਫਾਈ ਜ਼ਰੂਰੀ ਹੈ, ਠੀਕ ਹੈ, ਹਰ ਰੋਜ਼ ਡੇਲੀ ਨਹਾਓ ਧੋਓ, ਹੈ ਨਾ, ਅਤੇ ਉਹ ਸਭ ਠੀਕ ਹੈ, ਪਰ ਜਦੋਂ ਆਪਣਾ ਮਨ ਸਾਫ਼ ਨਹੀਂ ਹੈਗਾ ਤਾਂ ਬਾਹਰੋਂ ਵੀ ਨਹਾਤੇ ਧੋਤੇ ਦਾ ਕੋਈ ਫਾਇਦਾ ਨਹੀਂ ਹੁੰਦਾ। ਇਸ ਲਈ ਇਸ ਵੀਡੀਓ ਦੇ ਵਿੱਚ ਆਪਾਂ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਤਨ ਨਾਲੋਂ ਮਨ ਦੀ ਸਫਾਈ ਜ਼ਰੂਰੀ ਹੈ। ਚੰਗੇ ਵਧੀਆ ਕੰਮ ਕਰੀਏ, ਨੇਕੀ ਖੱਟੀਏ ਅਤੇ ਮਾਲਕ ਨਾਲ ਜੁੜੀਏ। ਅਤੇ ਬਾਕੀ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਕਮੈਂਟਾਂ ਦੇ ਵਿੱਚ ਤੁਸੀਂ ਵੀ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੇ ਵਿਚਾਰ ਕਿਹੋ ਜਿਹੇ ਲੱਗੇ ਅਤੇ ਤੁਹਾਡੇ ਕੀ ਵਿਚਾਰ ਨੇ। ਜ਼ਰੂਰ ਕਮੈਂਟ ਕਰਨਾ ਜੀ। Thank you ਜੀ, ਧੰਨਵਾਦ।